ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ। ਤੇ ਗਾਇਜ਼, ਅੱਜ ਫਾਈਨਲੀ ਉਹ ਦਿਨ ਆ ਗਿਆ ਹੈ ਜਿਹਦਾ ਮੈਨੂੰ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ। ਤੇ ਥੰਬਨੇਲ ਔਰ ਟਾਈਟਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਣੇ ਕਿ ਮੈਂ ਕਿਹੜੀ ਚੀਜ਼ ਬਾਰੇ ਗੱਲ ਕਰ ਰਹੀ ਹਾਂ। ਗਾਇਜ਼, ਅੱਜ ਮੇਰੀ YouTube ਦੀ ਜਿਹੜੀ ਪਹਿਲੀ ਇਨਕਮ ਹੈ ਉਹ ਆ ਗਈ ਹੈ ਤੇ ਇਸ ਦਿਨ ਦਾ ਮੈਂ ਬਹੁਤ ਹੀ ਜ਼ਿਆਦਾ ਇੰਤਜ਼ਾਰ ਕਰ ਰਹੀ ਸੀ। ਜਿੱਦਾਂ ਕਿ YouTube ਵੱਲ ਤੋਂ ਜਿਹੜੀ ਈਮੇਲ ਹੈਗੀ ਆ ਉਹ ਮੈਨੂੰ ਬਾਈ ਤਰੀਕ ਨੂੰ ਆ ਗਈ ਸੀਗੀ, ਲੇਕਿਨ ਮੇਰੀ payment ਆ ਨਹੀਂ ਸੀਗੀ ਰਹੀ। ਉੱਥੇ ਲਿਖਿਆ ਹੁੰਦਾ ਨਾ ਕਿ ਪਈ ਤੁਹਾਡੀ ਪੰਜ ਛੇ ਦਿਨ ਦੇ ਵਿੱਚ ਵਿੱਚ ਆ ਜਾਣੀ ਹੈ, ਛੱਬੀ ਤਰੀਕ ਤੱਕ payment ਜਿਹੜੀ ਹੈਗੀ ਆ ਉਹ ਆ ਜਾਣੀ ਹੈ, ਲੇਕਿਨ ਮੇਰੀ ਆ ਨਹੀਂ ਸੀ ਰਹੀ। ਔਰ ਮੈਂ ਇੰਨੀ ਜ਼ਿਆਦਾ ਟੈਨਸ਼ਨ 'ਚ ਸੀਗੀ ਨਾ, ਬਹੁਤ ਹੀ ਜ਼ਿਆਦਾ, ਕਿ ਪਤਾ ਨਹੀਂ ਕੀ ਚੱਕਰ ਪੈ ਗਿਆ, ਕਿਉਂ ਨਹੀਂ ਆਈ, ਹਨਾ। ਬੈਂਕ ਵੀ ਗਏ ਸੀਗੇ ਤੇ ਉਹਨਾਂ ਨੇ ਵੀ ਏਦਾਂ ਸਾਫ਼-ਸਾਫ਼ ਕਹਿਤਾ ਸੀਗਾ ਕਿ ਤੁਸੀਂ ਹਨਾ ਆ ਜਾਊਗੀ। ਫਿਰ ਅੱਜ ਮੈਂ ਇਹਨਾਂ ਨੂੰ ਦੁਬਾਰਾ ਬੈਂਕ ਭੇਜਿਆ ਤੇ ਜਦੋਂ ਬੈਂਕ ਗਏ ਇਹ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉੱਪਰ ਹੈਡ ਗੱਲ ਗੱਲ ਕੀਤੀ ਹੈਡ ਆਫਿਸ 'ਚ, ਤੇ ਉਹਨਾਂ ਨੇ ਕਿਹਾ ਵੀ ਇਹਦੇ ਸਾਡਾ ਕੋਈ ਰੋਲ ਨਹੀਂ ਹੈਗਾ, ਕਿ ਤੁਸੀਂ ਵੇਟ ਕਰ ਲਓ ਤੇ ਆ ਜੂਗੀ। ਤੇ ਇਹਨਾਂ ਦੇ ਫੋਨ ਤੇ ਮੈਸੇਜ ਨਹੀਂ ਸੀ ਆਇਆ ਔਰ payment ਕੱਲ ਦੀ ਆਈ ਹੋਈ ਸੀਗੀ, ਬੈਲੈਂਸ ਨਹੀਂ ਸੀਗਾ ਇਹਨਾਂ ਦੇ ਫੋਨ 'ਚ। ਤੇ ਇਹਨਾਂ ਨੇ ਇੱਕ ਵਾਰ ਆਂਦੇ ਵਕਤ ਕਿਹਾ ਉਹਨਾਂ ਨੂੰ ਕਿ ਤੁਸੀਂ ਚੈੱਕ ਕਰਕੇ ਦੇਖੋ, ਤੇ ਜਦੋਂ ਚੈੱਕ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਤੁਹਾਡੀ payment ਜਿਹੜੀ ਹੈਗੀ ਹੈ ਉਹ ਆ ਗਈ ਹੈ। ਤੇ ਗਾਇਸ, ਤੁਸੀਂ ਸੋਚ ਨਹੀਂ ਸਕਦੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜਿਹੜੀ ਹੈ ਨਾ ਖੁਸ਼ੀ ਹੁੰਦੀ ਹੈ ਵੀ ਮਿਹਨਤ ਕੀਤੀ ਹੈ ਹਨਾ। ਜਿੱਦਾਂ ਕਿ ਪੰਜ ਮਹੀਨੇ ਦੇ ਵਿੱਚ ਮੇਰਾ ਚੈਨਲ ਜਿਹੜਾ ਹੈਗਾ ਮੋਨੋਟਾਈਜ਼ ਹੋ ਗਿਆ ਸੀਗਾ ਤੇ ਅਗਲੇ ਇੱਕ ਮਹੀਨੇ ਦੇ ਵਿੱਚ ਹੀ ਜਿਹੜੇ ਮੇਰੇ ਮੇਰੀ payment ਜਿਹੜੀ ਹੈਗੀ ਆ ਉਹ ਆ ਗਈ ਹੈ। ਔਰ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੈ ਨਾ, ਸਾਰਿਆਂ ਨੂੰ ਖੁਸ਼ੀ ਹੈ, ਸਾਰੇ ਜਣੇ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਦੇਖੋ ਆਪਣੀ ਮਿਹਨਤ ਦਾ ਫਲ ਮਿਲਿਆ ਹੈ ਨਾ। ਸਾਰਿਆਂ ਨੂੰ ਹੁੰਦਾ ਹੈ ਕਿ ਇਹ ਸਾਨੂੰ ਕਿਸੇ ਪਾਸੇ ਤੇ ਇਨਕਮ ਹੋਵੇ, ਤੇ ਇਹ ਤੋਂ ਵਧੀਆ ਕੋਈ ਵੀ ਮੈਨੂੰ ਐਪ ਨਹੀਂ ਲੱਗਦਾ, ਕਿਉਂਕਿ YouTube ਇੱਕ ਬੈਸਟ ਐਪ ਹੈ ਜਿਹਤੋਂ ਅਸੀਂ ਵਧੀਆ ਮਤਲਬ ਕਮਾਈ ਕਰ ਸਕਦੇ ਹਾਂ। ਮੈਂ ਇਹੀ ਤੁਹਾਨੂੰ ਵੀ ਸਲਾਹ ਦਊਂਗੀ ਕਿ ਤੁਸੀਂ ਵੀ YouTube ਤੇ ਆਓ ਬਿਨਾਂ ਕਿਸੇ ਝਿਜਕ ਤੋਂ, ਕਿਉਂਕਿ ਇਹ ਬਹੁਤ ਹੀ ਸੇਫ ਜਿਹੜਾ ਹੈਗਾ ਪਲੇਟਫਾਰਮ ਹੈ ਤੇ ਤੁਸੀਂ ਵੀ ਇੱਥੇ ਆਪਣੀ ਮਿਹਨਤ ਕਰੋ ਤੇ ਪੈਸਾ ਕਮਾ ਸਕਦੇ ਹੋ ਤੁਸੀਂ ਘਰ ਬੈਠੇ। ਕੋਈ ਤੁਹਾਨੂੰ ਇਹ ਤੇ ਪੈਸੇ ਲਾਉਣ ਦੀ ਲੋੜ ਨਹੀਂ ਹੈ, ਬਸ ਇੱਕ ਵੀਡੀਓ ਬਣਾਓ ਤੇ ਅਪਲੋਡ ਕਰੋ। ਤੇ ਸੱਚੀ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਜਿਹੜੀ ਇਹ ਮੈਨੂੰ ਪਹਿਲੀ payment ਆਈ ਹੈ, ਇਹ ਸਾਰੀ ਇਹਦਾ ਮੈਂ ਸ਼੍ਰੇਅ ਤੁਹਾਨੂੰ ਦੇ ਰਹੀ ਹਾਂ, ਕਿਉਂਕਿ ਤੁਹਾਡੀ ਵਜ੍ਹਾ ਦੇ ਨਾਲ ਜਿਹੜੀ ਹੈਗੀ ਹੈ ਮੇਰੀ payment ਆਈ ਹੈ। ਤੁਹਾਡਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਅਗਰ ਤੁਸੀਂ ਮੇਰਾ ਇੰਨਾ ਸਾਥ ਨਾ ਦਿੱਤਾ ਹੁੰਦਾ ਤਾਂ ਮੈਂ ਇਹ ਦਿਨ ਅੱਜ ਕਦੇ ਨਹੀਂ ਸੀ ਦੇਖਣਾ ਕਿ ਮੈਨੂੰ payment ਆਣੀ। ਮੈਂ ਸੋਚਿਆ ਵੀ ਨਹੀਂ ਸੀਗਾ ਕਿ ਮੈਨੂੰ payment ਆਊਗੀ। ਮੈਂ ਇਹ ਸੋਚਿਆ ਸੀਗਾ ਕਿ ਚਲੋ ਮੋਨੋਟਾਈਜ਼ ਹੋ ਗਿਆ ਤੇ ਹੌਲੀ ਹੌਲੀ ਹਨਾ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜੂ, ਕਿ ਬਹੁਤ ਟਾਈਮ ਲੱਗ ਜਾਂਦਾ ਜਿਹੜੀ ਪਹਿਲੀ payment ਹੁੰਦੀ ਆ ਉਹਨੂੰ ਆਣ। ਮੇਰੇ ਮਹੀਨੇ ਦੇ ਵਿੱਚ ਹੀ ਕੰਪਲੀਟ ਕਰ ਦਿੱਤੇ ਤੁਸੀਂ ਸਾਰਿਆਂ ਨੇ। ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਤੁਸੀਂ ਅੱਗੇ ਵੀ ਮੈਨੂੰ ਇਦਾਂ ਹੀ ਪਿਆਰ ਜਿਹੜਾ ਹੈਗਾ ਉਹ ਦਿੰਦੇ ਰਹੋ, ਠੀਕ ਹੈ ਜੀ। ਤੇ ਬਹੁਤ ਬੜੀ ਜਿਹੜੀ ਮੇਰੀ YouTube family ਉਹ ਕਰਿਓ। ਅੱਜ ਵੈਸੇ ਵੀ ਮੇਰੇ ਪੈਂਤੀ ਹਜ਼ਾਰ ਸਬਸਕ੍ਰਾਈਬਰ ਹੋ ਗਏ ਨੇ ਤੇ ਮੈਂ ਚਾਹੁੰਦੀ ਹਾਂ ਛੇਤੀ ਛੇਤੀ ਪੰਜਾਹ ਹਜ਼ਾਰ ਹੋ ਜਾਣ। ਤੇ ਤੁਹਾਨੂੰ ਪਤਾ ਹੀ ਹੈ ਹਨਾ ਵੀ ਇਹਦੀ ਖੁਸ਼ੀ ਅਲੱਗ ਹੀ ਹੁੰਦੀ ਹੈ ਬਹੁਤ। ਤੁਸੀਂ ਮੇਰੇ ਫੇਸ ਤੋਂ ਹੀ ਦੇਖ ਕੇ ਸਮਝ ਗਏ ਹੋਣੇ ਕਿ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ।
ਗਾਇਜ਼, ਬਹੁਤ ਔਕੜਾਂ ਆਈਆਂ ਸੀਗੀਆਂ YouTube ਦੇ ਰਸਤੇ ਦੇ ਵਿੱਚ, ਬਹੁਤ ਹੀ ਜ਼ਿਆਦਾ, ਪਰ ਮੇਰੇ ਹਸਬੈਂਡ ਨੇ ਮੇਰਾ ਪੂਰਾ ਸਾਥ ਦਿੱਤਾ, ਮੇਰੇ ਮੰਮੀ ਪਾਪਾ ਨੇ ਮੇਰਾ ਪੂਰਾ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਤੇਰੇ ਨਾਲ ਆ। ਪਹਿਲਾਂ ਮੇਰੇ ਹਸਬੈਂਡ ਵੀ ਜਦੋਂ ਮਤਲਬ ਪਹਿਲਾਂ ਮਤਲਬ ਦੋ ਤਿੰਨ ਸਾਲ ਪਹਿਲਾਂ ਇਹ ਵੀ ਜਦੋਂ ਮੈਂ ਕੋਈ ਵੀਡੀਓ ਬਣਾ ਲੈਣੀ, ਇਹਨਾਂ ਨੇ ਕਹਿਣਾ ਨੈਟ ਤੇ ਨਹੀਂ ਪਾਣੀ ਹੈਗੀ, ਮੈਂ ਨਾ ਪਾ ਦੇਣੀ, ਪਰ ਫਿਰ ਮੈਂ ਡਰ ਜਾਣਾ, ਫਿਰ ਮੈਂ ਡਿਲੀਟ ਕਰ ਦੇਣੀ। ਫਿਰ ਏਦਾਂ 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 ਹੌਲੀ ਹੌਲੀ ਇਹਨਾਂ ਨੂੰ ਐ ਲੱਗਿਆ ਵੀ ਹਨਾ ਇਹਦਾ ਸ਼ੌਂਕ ਹੈ ਹਨਾ ਵੀਡੀਓ ਬਣਾਉਣਾ, ਤੇ ਫਿਰ ਇਹਨਾਂ ਨੇ ਮੇਰਾ ਸਾਥ ਦਿੱਤਾ। ਇਹ ਕਹਿੰਦੇ ਜੇ ਤੂੰ ਪਾਣੀ ਹੈ ਨਾ ਤੇ ਤੂੰ YouTube ਤੇ ਪਾ ਦਿਆ ਕਰ ਤੇ ਮੈਂ ਨਹੀਂ ਤੈਨੂੰ ਰੋਕੂੰਗਾ। ਤੇ ਫਿਰ ਮੈਂ YouTube ਤੇ ਪਾਉਣ ਲੱਗੀ। ਪਹਿਲਾਂ ਮੈਂ ਦੂਜਾ ਚੈਨਲ ਬਣਾਇਆ ਸੀਗਾ, ਉਹ ਜਿੱਦਾਂ ਕਿ ਹੋਇਆ ਨਹੀਂ ਸੀਗਾ ਸਫਲ, ਉਹ ਤੇ ਵੀ ਮੇਰੇ ਬਾਰਾਂ ਤੇਰਾਂ ਹਜ਼ਾਰ ਸਬਸਕ੍ਰਾਈਬਰ ਹੈਗੇ ਹੈਗੇ ਨੇ ਹਜੇ ਵੀ, ਬਟ ਉਹ ਮੋਨੋ ਨਹੀਂ ਸੀ ਹੋਇਆ। ਇਹ ਵਾਲਾ ਚੈਨਲ ਫਿਰ ਮੈਂ ਬਣਾਇਆ, ਫਿਰ ਇਹ ਵਾਲਾ ਜਿਹੜਾ ਹੈਗਾ ਦਿਨ ਮਤਲਬ ਪੰਜ ਕੁ ਮਹੀਨੇ 'ਚ ਹੀ ਹੋ ਗਿਆ, ਮਤਲਬ ਇਹ ਲਾ ਲਓ ਮੇਰੀ ਸੱਤਵੇਂ ਮਹੀਨੇ 'ਚ ਜਿਹੜੀ ਹੈਗੀ ਆ ਉਹ payment ਆ ਗਈ ਹੈ। ਤੇ ਮੈਨੂੰ ਇੰਨੀਆਂ ਔਕੜਾਂ ਆਈਆਂ, ਮਤਲਬ ਲੋਕ ਬਹੁਤ ਕੁਝ ਬੋਲਦੇ ਹੁੰਦੇ ਐ ਤੇ ਤੁਹਾਨੂੰ ਹੀ ਦੇਣੇ ਆ ਪੈਸੇ ਜਾਂ ਕੁਝ ਵੀ ਏਦਾਂ ਦੇ ਲੋਕ, ਤੁਹਾਨੂੰ ਪਤਾ ਹੀ ਹੈ ਲੋਕਾਂ ਦੀ ਸੋਚ ਹੈ ਨਾ ਕਿੰਨੀ ਉਹ ਹੁੰਦੀ ਹੈ। ਬਸ ਤੁਸੀਂ ਇਹ ਨਹੀਂ ਦੇਖਣਾ ਕਿ ਲੋਕਾਂ ਨੇ ਕੀ ਕਹਿਣਾ, ਬਸ ਲੋਕ ਤਾਂ ਰੱਬ ਨੂੰ ਵੀ ਨਹੀਂ ਜੀਣ ਦਿੰਦੇ। ਬਸ ਤੁਸੀਂ ਇਹ ਦੇਖੋ ਕਿ ਤੁਹਾਡੀ ਫੈਮਿਲੀ ਤੁਹਾਡੇ ਨਾਲ ਹੈ, ਤੁਹਾਡੇ ਜੇ ਕੋਈ ਮੇਰੀ ਭੈਣ ਹੈ ਤਾਂ ਤੁਹਾਡਾ ਹਸਬੈਂਡ ਤੁਹਾਡੇ ਨਾਲ ਹੈ, ਜੇ ਕੋਈ ਮੇਰਾ ਵੀਰ ਹੈ ਤਾਂ ਤੁਹਾਡੀ ਘਰ ਵਾਲੀ ਤੁਹਾਡੇ ਨਾਲ ਹੈ, ਜਾਂ ਤੁਹਾਡੇ ਮੰਮੀ ਪਾਪਾ ਤੁਹਾਡੇ ਨਾਲ, ਕਿਉਂਕਿ ਲੋਕ ਨਹੀਂ ਜਰ ਸਕਦੇ, ਕਿਸੇ ਨੂੰ ਨਹੀਂ ਜਰਦੇ, ਠੀਕ ਹੈ ਜੀ। ਲੋਕਾਂ ਬਾਰੇ ਛੱਡ ਦੋ ਸੋਚਣਾ, ਆਪਣਾ ਤੁਸੀਂ ਵਧੀਆ ਜਿਹੜੀ ਇਨਕਮ ਹੈਗੀ ਹੈ YouTube ਤੋਂ ਤੁਸੀਂ ਕਮਾ ਸਕਦੇ ਹੋ, ਵਧੀਆ ਤੁਹਾਡਾ ਖਰਚਾ ਪਾਣੀ ਚੱਲ ਸਕਦਾ ਹੈ, ਠੀਕ ਹੈ ਜੀ। ਤੇ ਮੈਨੂੰ payment ਵੈਸੇ ਮੈਂ ਦੱਸ ਨਹੀਂ ਸਕਦੀ ਮੈਨੂੰ ਕਿੰਨੀ ਆਈ ਹੈ, ਕਿਉਂਕਿ ਇਹ YouTube ਦੀ ਪਾਲਿਸੀ ਦੇ ਖਿਲਾਫ ਹੈ। ਉੱਥੇ ਸਾਫ਼-ਸਾਫ਼ ਉਹਨਾਂ ਨੇ ਕਿਹਾ ਤੁਸੀਂ ਦੱਸ ਨਹੀਂ ਸਕਦੇ, ਬਟ ਫਿਰ ਵੀ ਮੈਨੂੰ ਇੰਨੀ ਕੁ ਵਧੀਆ payment ਆਈ ਹੈ ਕਿ ਮੈਂ ਇੱਕ ਵਧੀਆ ਐਂਡਰੋਇਡ ਫੋਨ ਲੈ ਸਕਦੀ ਹਾਂ, ਇੰਨੀ ਕੁ ਮੈਨੂੰ payment ਆ ਗਈ ਹੈ। ਤੇ ਇਹ ਸਾਰਾ ਕੁਝ ਤੁਹਾਡੀ ਵਜ੍ਹਾ ਦੇ ਨਾਲ ਹੋਇਆ ਹੈ। ਤੁਸੀਂ ਅੱਗੇ ਵੀ ਮੈਨੂੰ ਏਦਾਂ ਹੀ ਜਿਹੜਾ ਪਿਆਰ ਹੈਗਾ ਉਹ ਦੇਣਾ ਹੈ। ਤੇ ਅਗਰ ਮੇਰੀ ਕਿਸੇ ਵੀਡੀਓ ਦੇ ਵਿੱਚ ਕੁਝ ਵੀ ਗਲਤ ਤੁਹਾਨੂੰ ਲੱਗਦਾ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਇੱਥੇ ਨਹੀਂ ਸਹੀ ਹੈਗਾ ਭੈਣ, ਇਹ ਸੁਧਾਰ ਲੈ ਹਨਾ ਏਦਾਂ, ਤੇ ਮੈਂ ਉਹਦੇ ਵਿੱਚ ਆਪਣਾ ਸੁਧਾਰ ਕਰੂੰਗੀ, ਠੀਕ ਹੈ। ਕਿਉਂਕਿ ਤੁਹਾਡੇ ਨਾਲ ਹੀ ਤੁਸੀਂ Pooja di duniya, ਮੈਂ ਉਹੀ ਨਹੀਂ ਨਾਂ ਰੱਖਿਆ, Pooja di duniya ਦੇ ਵਿੱਚ ਤੁਸੀਂ ਸਾਰੇ ਆ ਜਾਂਦੇ ਹੋ, ਕਿਉਂਕਿ ਮੈਂ ਆਪਣੀ ਅਲੱਗ ਤੋਂ ਦੁਨੀਆ ਬਣਾਈ ਹੈ ਤੁਹਾਡੇ ਸਾਰਿਆਂ ਦੇ ਨਾਲ, ਮੇਰੀ YouTube family ਦੇ ਨਾਲ। ਸਭ ਤੋਂ ਪਹਿਲਾਂ ਮੇਰੇ ਲਈ ਤੁਸੀਂ ਹੋ, ਤੁਹਾਡਾ ਪਿਆਰ ਹੈ। ਏਦਾਂ ਹੀ ਤੁਸੀਂ ਸੋਹਣੇ ਸੋਹਣੇ ਕਮੈਂਟ, ਬਹੁਤ ਸੋਹਣੇ ਕਮੈਂਟ ਆਉਂਦੇ ਨੇ, ਬਹੁਤ ਐਨੇ ਜਿੰਨੇ ਵੀ ਮਤਲਬ ਮੈਨੂੰ ਦੇਖਦੇ ਨੇ, ਬਹੁਤ ਜਿਹੜੇ ਮੈਨੂੰ ਭੈਣ ਕਹਿੰਦੇ ਨੇ ਦਿਲ ਤੋਂ, ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਕਿਉਂਕਿ ਅੱਜ ਦਾ ਸਮਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹਨਾ, ਲੋਕ ਬਹੁਤ ਗਲਤ ਬੋਲਦੇ ਨੇ ਕਮੈਂਟਾਂ 'ਚ, ਪਰ ਉਹਨਾਂ ਦੀਆਂ ਵੀਡੀਓ 'ਚ ਬੋਲਦੇ ਨੇ ਜਿਹੜੇ ਗਲਤ ਵੀਡੀਓ ਪਾਉਂਦੇ ਨੇ, ਠੀਕ ਹੈ। ਆਪਾਂ ਤਾਂ ਸਾਫ਼ ਸੁਥਰੀਆਂ ਵੀਡੀਓ ਪਾਉਂਦੇ, ਤੁਹਾਡੇ ਸਾਹਮਣੇ ਹੀ ਹੈ।
ਮੈਨੂੰ ਵੀ ਪਤਾ ਹੈ ਕਿ ਮੇਰੇ ਭਰਾਵਾਂ ਦੀ ਇੱਜ਼ਤ ਕਿੱਦਾਂ ਹੈ ਜਾਂ ਮੇਰੀ ਫੈਮਿਲੀ ਦੀ ਇੱਜ਼ਤ ਕਿੱਦਾਂ ਹੈ। ਤੇ ਤੁਸੀਂ ਮੈਨੂੰ ਏਦਾਂ ਹੀ ਸਪੋਰਟ ਕਰਦੇ ਰਹੋ ਤੇ ਮੈਂ ਤੁਹਾਡੇ ਲਈ ਹਮੇਸ਼ਾ ਉਹੀ ਵੀਡੀਓ ਲੈ ਕੇ ਆਉਂਗੀ ਜਿਹੜੀ ਤੁਸੀਂ ਆਪਣੀ ਫੈਮਿਲੀ ਦੇ ਨਾਲ ਦੇਖ ਸਕੋ ਔਰ ਮੈਂ ਆਪਣੀ ਫੈਮਿਲੀ ਨੂੰ ਵੀ ਦਿਖਾ ਸਕਾਂ, ਕਿਉਂਕਿ ਮੇਰੇ ਬੱਚੇ ਨੇ, ਹਨਾ, ਮੇਰਾ ਪਰਿਵਾਰ ਹੈ, ਮੰਮੀ ਪਾਪਾ ਨੇ, ਦੇਖ ਸਕਾਂ। ਔਰ ਮੈਂ ਜਿਹੜੀਆਂ ਪੁਰਾਣੀਆਂ ਵੀਡੀਓ ਮਤਲਬ ਸ਼ੇਅਰ ਕਰਦੀ ਹਾਂ ਉੱਨੀ ਸੌ ਨੱਬੇ ਵਾਲੀਆਂ, ਮੇਰਾ ਬਰਥ ਉੱਨੀ ਸੌ ਨੱਬੇ 'ਚ ਹੋਇਆ ਸੀ ਤੇ ਉਹ ਸਾਰੀਆਂ ਚੀਜ਼ਾਂ ਮੈਂ ਦੇਖੀਆਂ ਹੋਈਆਂ ਨੇ, ਇਸ ਕਰਕੇ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਦਿਖਾ ਸਕੋ ਕਿ ਸਾਡਾ ਬਚਪਨ ਏਦਾਂ ਦਾ ਸੀਗਾ। ਮੈਂ ਆਪਣੇ ਬੱਚਿਆਂ ਨੂੰ ਦਿਖਾਨੀ ਹੁੰਨੀ ਆ ਕਿ ਦੇਖੋ ਮੇਰਾ ਬਚਪਨ ਏਦਾਂ ਦਾ ਸੀਗਾ ਤੇ ਮੈਂ ਉਹ ਸ਼ੇਅਰ ਕਰਦੀ ਆ ਤੇ ਮੈਨੂੰ ਪੂਰੀ ਇਹ ਉਮੀਦ ਰਹਿੰਦੀ ਹੈ ਕਿ ਤੁਹਾਨੂੰ ਉਹ ਬਹੁਤ ਵਧੀਆ ਲੱਗੀ ਹੋਊਗੀ, ਕਿਉਂਕਿ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ, ਹਨਾ। ਤੇ ਮੈਂ ਤੁਹਾਡੇ ਨਾਲ ਵਾਸਤੇ ਏਦਾਂ ਦੀਆਂ ਹੀ ਜਿਹੜੀਆਂ ਪਿਆਰੀਆਂ ਪਿਆਰੀਆਂ ਯਾਦਾਂ ਹੈਗੀਆਂ ਉਹ ਸ਼ੇਅਰ ਕਰਦੀ ਰਹਾਂ ਤੇ ਵੀਡੀਓ ਨੂੰ ਪਿਆਰ ਦਿਓ। ਹੁਣ ਮੈਂ ਇੰਨਾ ਕੁ ਅੱਜ ਲਈ ਵਲੌਗ, ਠੀਕ ਹੈ ਜੀ, ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ।